ਲੈ, ਮਹਾਰਾਣੀ ਮੌਜਾਂ ਨਾਲ ਸੁੱਤੀ ਪਈ ਐ। ਨਾ ਕੰਮ ਤੇਰੀ ਮਾਂ ਕਰੂਗੀ ਆ ਕੇ? ਨਹੀਂ ਉੱਠ ਖੜਿਆ ਕਰ ਕਦੇ, ਸਾਰਾ ਦਿਨ ਪਈ ਰਹਿਣੀ ਐ। ਮੈਂ ਹੀ ਉੱਥੇ ਗੋਡੇ ਘੜੀਸਦੀ ਫਿਰੀ ਜਾਇਆ ਕਰਾਂ, ਤੈਨੂੰ ਨੀ ਸ਼ਰਮ ਆਉਂਦੀ ਮਾੜੀ ਮੋਟੀ ਵੀ?
ਮੰਮੀ ਜੀ, ਮੇਰਾ ਨਾ ਸਿਰ ਬਾਹਲਾ ਦੁਖੀ ਜਾਂਦਾ ਸੀ ਤਾਂ ਮੈਂ ਪੈ ਗਈ।
ਨਹੀਂ ਤੇਰਾ ਤਾਂ ਸਿਰ ਰੋਜ਼ ਹੀ ਦੁਖਦਾ ਰਹਿੰਦਾ ਹੈ। ਇਹ ਕਿਹੜਾ ਕੋਈ ਅੱਜ ਦੀ ਗੱਲ ਐ? ਤੇਰੇ ਤਾਂ ਨਿੱਤ ਇਹੀ ਬਹਾਨੇ ਨੇ। ਨਾ ਨਾ ਫੋਨ ਜਿਹਾ ਚਲਾਇਆ ਕਰ, ਰਾਤ ਨੂੰ ਛੇਤੀ ਸੌਂ ਜਾ ਕਰ।
ਮੰਮੀ ਜੀ, ਟਾਈਮ ਨਾਲ ਹੀ ਸੌਂਦੀ ਆ, ਬਸ ਮੌਸਮ ਏਦਾਂ ਦਾ ਖਰਾਬ ਹੋਇਆ ਪਿਆ, ਖੰਘ ਜ਼ੁਕਾਮ ਬੁਖਾਰ ਹੀ ਨਹੀਂ ਉਤਰਦਾ, ਤਾਂ ਕਰਕੇ ਪਤਾ ਨਹੀਂ ਲੱਗਦਾ ਕਦੋਂ ਨੀਂਦ ਆ ਜੇ।
ਨਹੀਂ ਸਾਰੀ ਰਾਤ ਤਾਂ ਤੂੰ ਉਹਦੇ ਨਾਲ ਗੱਲਾਂ ਕਰੀ ਜਾਂਦੀ ਐ, ਕਹਿੰਦੀ ਮੈਂ ਕਿੱਥੇ ਪ੍ਰੀਤ ਨਾਲ ਗੱਲ ਕਰਦੀ ਐ। ਤੂੰ ਮੈਨੂੰ ਬੁੱਧੂ ਬਣਾਉਣੀ ਐ। ਘੱਟ ਗੱਲ ਕਰਿਆ ਕਰ ਉਹਦੇ ਨਾਲ, ਸਾਰਾ ਦਿਨ ਤੇ ਰਾਤ ਲੱਗੀ ਰਹਿਣੀ ਐ।
ਨਹੀਂ ਮੰਮੀ ਜੀ, ਐਵੇਂ ਦੀ ਕੋਈ ਗੱਲ ਨਹੀਂ ਹੈ, ਮੈਂ ਤਾਂ ਫੋਨ ਚਲਾਉਂਦੀ ਹੀ ਨਹੀਂ, ਨਾਲੇ ਮੈਂ ਟਾਈਮ ਨਾਲ ਸੋ ਜਾਂਦੀ ਆ। ਪ੍ਰੀਤ ਦਾ ਤਾਂ ਫੋਨ ਹੀ ਨਹੀਂ ਆਇਆ ਤਿੰਨ ਦਿਨਾਂ ਤੋਂ।
ਹੈਂ, ਫੋਨ ਨਹੀਂ ਆਇਆ ਪ੍ਰੀਤ ਦਾ? ਨਹੀਂ ਕਾਹਤੋਂ ਨਹੀਂ ਫੋਨ ਆਇਆ ਪ੍ਰੀਤ ਦਾ? ਕਿਤੇ ਤੁਸੀਂ ਦੋਏ ਜਾਣੇ ਲੜ ਤਾਂ ਨਹੀਂ ਪਏ?
ਨਾ ਨਾ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਲੜਨਾ ਤਾਂ ਅਸੀਂ ਕਿਉਂ ਆ। ਤਿੰਨ ਦਿਨਾਂ ਪਹਿਲਾਂ ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਮੈਨੂੰ ਕੰਮ ਕਿਤੇ ਹੋਰ ਮਿਲ ਗਿਆ, ਕਿਸੇ ਹੋਰ ਸ਼ਹਿਰ 'ਚ ਸ਼ਿਫਟ ਹੋਣਾ ਸੀ, ਤਾਂ ਕਰਕੇ ਬਿਜ਼ੀ ਹੋਣੇ, ਟਾਈਮ ਨਹੀਂ ਮਿਲਿਆ ਉਹਨਾਂ ਨੂੰ ਫੋਨ ਕਰਨ ਦਾ।
ਨਹੀਂ ਤਿੰਨ ਦਿਨਾਂ ਤੋਂ ਉਹਦਾ ਫੋਨ ਨਹੀਂ ਆਇਆ ਤੇ ਤੂੰ ਸਾਨੂੰ ਦੱਸਣਾ ਸਹੀ ਨਹੀਂ ਸਮਝਿਆ? ਆਹੋ, ਦੱਸੇਂਗੀ ਵੀ ਕਿਉਂ? ਅਸੀਂ ਕਿਹੜਾ ਤੇਰੇ ਕੁਛ ਲੱਗਦੇ ਆਂ? ਨਹੀਂ ਮਾੜਾ ਮੋਟਾ ਸਾਡੇ ਬਾਰੇ ਵੀ ਸੋਚ ਲਿਆ ਕਰ ਵੀ ਮੈਂ ਹਰ ਇੱਕ ਗੱਲ ਮੰਮੀ ਨੂੰ ਦੱਸਿਆ ਕਰਾਂ।
ਨਾ ਨਾ ਮੰਮੀ, ਤੁਸੀਂ ਐਵੇਂ ਕਿਉਂ ਕਹਿੰਦੇ ਹੋ? ਮੈਂ ਤਾਂ ਤੁਹਾਨੂੰ ਤਾਂ ਨਹੀਂ ਦੱਸਿਆ ਵੀ ਤੁਸੀਂ ਬਿਨਾਂ ਗੱਲੋਂ ਟੈਨਸ਼ਨ ਕਰ ਜਾਓਗੇ, ਤੁਹਾਡੇ ਤੇ ਪਹਿਲੇ ਹੀ ਦਵਾਈ ਚੱਲਦੀ ਹੈ।
ਨਹੀਂ ਤੂੰ ਕਿੱਥੇ ਦੱਸਦੀ ਸੀ ਮੈਨੂੰ? ਇਹ ਤਾਂ ਮੈਂ ਤੈਨੂੰ ਪੁੱਛ ਲਿਆ ਤਾਂ ਤੂੰ ਦੱਸਤਾ, ਨਹੀਂ ਤੂੰ ਕਿਹੜਾ ਦੱਸਣਾ ਸੀ ਵੀ ਪ੍ਰੀਤ ਦਾ ਤਿੰਨ ਦਿਨਾਂ ਤੋਂ ਫੋਨ ਨਹੀਂ ਆਇਆ। ਤੂੰ ਤਾਂ ਘੋੜੇ ਵੇਚ ਕੇ ਆਰਾਮ ਨਾਲ ਸੌਂ ਜਾਂਦੀ ਏ, ਤੈਨੂੰ ਹੈ ਕੋਈ ਫਿਕਰ ਮਾੜੀ ਮੋਟੀ?
ਮੰਮੀ ਜੀ, ਮੈਨੂੰ ਉਹਨਾਂ ਦੀ ਉਹ ਟੈਨਸ਼ਨ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਦੋਂ ਨੀਂਦ ਆ ਗਈ। ਸਾਰੀ ਰਾਤ ਤਾਂ ਮੈਂ ਉਹਨਾਂ ਬਾਰੇ ਸੋਚਦੀ ਰਹਿੰਦੀ ਆ ਵੀ ਹਾਂ, ਉਹ ਬਾਹਰਲੇ ਮੁਲਕ 'ਚ ਠੀਕ ਤਾਂ ਹੋਣਗੇ, ਕਿਵੇਂ ਰਹਿੰਦੇ ਨੇ ਕਿਵੇਂ ਨਹੀਂ। ਜੇ ਮੈਂ ਨਹੀਂ ਉਹਨਾਂ ਬਾਰੇ ਸੋਚਾਂਗੀ ਤਾਂ ਹੋਰ ਕੌਣ ਸੋਚੂਗਾ?
ਨੀ ਕੁੜੀਏ, ਜੇ ਟੋਨੀ ਨੂੰ ਪਤਾ ਲੱਗ ਗਿਆ ਨਾ ਵੀ ਪ੍ਰੀਤ ਦਾ ਬਾਹਰੋਂ ਫੋਨ ਨਹੀਂ ਆਇਆ, ਉਹਨੇ ਤਾਂ ਸਾਰਾ ਘਰ ਸਿਰ ਤੇ ਚੱਕ ਲੈਣਾ, ਨਾਲੇ ਆਪਣੇ ਨਾਲ ਲੜੂ। ਦੱਸ ਮੈਂ ਉਹਨੂੰ ਕੀ ਕਹੂੰਗੀ? ਤੈਨੂੰ ਮਾੜੀ ਮੋਟੀ ਤਾਂ ਖਬਰ ਹੋਣੀ ਚਾਹੀਦੀ ਆ ਵੀ ਮੈਂ ਮੰਮੀ ਨੂੰ ਦੱਸਦਾ। ਜੇ ਮੈਨੂੰ ਪਤਾ ਹੋਊਗਾ ਤਾਂ ਸਾਰੇ ਘਰ 'ਚ ਪਤਾ ਹੋਊ, ਟੋਨੀ ਨੂੰ ਵੀ ਪਤਾ ਹੋਊਗਾ, ਆਪਣੇ ਨਾਲ ਲੜੂਗਾ ਉਹ।
ਕੋਈ ਨਹੀਂ ਮੰਮੀ ਜੀ, ਮੈਂ ਵੀਰ ਜੀ ਨੂੰ ਆਪੇ ਸਮਝਾ ਦਾਂਗੀ।
ਨੀ ਲੈ ਦੱਸ, ਹੋਰ ਨਾ ਕਿਤੇ ਉਹਨੂੰ ਕਹਿਣ ਲੱਗ ਜੀ, ਤੂੰ ਤਾਂ ਆਪਦੀ ਹੀ ਮਾਰੀ ਜਾਂਦੀ ਐ, ਬਹੁਤੀ ਨਹੀਂ ਤੂੰ ਸਿਆਣੀ ਬਣਦੀ। ਮੇਰੀ ਇੱਕ ਗੱਲ ਸੁਣ ਲੈ, ਮੈਂ ਉਹਨੂੰ ਆਪੇ ਵੇਲੇ ਸਿਰ ਸਮਝਾ ਦੂੰ, ਤੂੰ ਨਾ ਕੋਈ ਗੱਲ ਕਰੀ। ਨਹੀਂ ਨਹੀਂ ਲੜੂਗਾ ਉਹ ਵੀ ਕੀ ਗੱਲ, ਤੁਹਾਡਾ ਹੱਕ ਬਣਦਾ ਨਹੀਂ ਸੀ ਮੈਨੂੰ ਦੱਸਣ ਦਾ?
ਮੈਨੂੰ ਤਾਂ ਨਹੀਂ ਲੱਗਦਾ ਵੀ ਵੀਰ ਜੀ ਗੁੱਸਾ ਕਰਨਗੇ, ਤੁਸੀਂ ਤਾਂ ਉਹੀ ਫਿਕਰ ਕਰੀ ਜਾਂਦੇ ਹੋ। ਮੈਂ ਆਪੇ ਪਿਆਰ ਨਾਲ ਸਮਝਾ ਦਾਂਗੀ, ਉਹ ਸਮਝ ਜਾਣਗੇ।
ਤੂੰ ਨਾ ਮੇਰੀ ਗੱਲ ਸੁਣ ਲੈ, ਤੂੰ ਕੋਈ ਘਰ ਦਾ ਕੰਮ ਕਰ ਲੈ, ਇਹ ਗੱਲ ਤੇ ਜ਼ੋਰ ਨਾ ਦੇ ਵੀ ਮੈਂ ਉਹਨੂੰ ਦੱਸ ਦੂੰਗੀ, ਮੈਂ ਆਪੇ ਦੱਸ ਦੂੰਗੀ। ਸਮਝ ਆ ਗਈ ਤੈਨੂੰ? ਜਾ ਕਰ ਲੈ ਕੰਮ, ਜਾ ਕੇ ਕੰਮ।
ਮੈਂ ਤਾਂ ਮੰਮੀ ਤਾਂ ਪਈ ਸੀ, ਮੇਰੀ ਸਿਹਤ ਨਹੀਂ ਠੀਕ ਸੀ, ਤੁਸੀਂ ਤਾਂ ਉਹੀ ਬੋਲਣ ਲੱਗ ਜਾਂਦੇ ਹੋ ਮੈਨੂੰ। ਕੋਈ ਨਾ, ਆਪੇ ਕਰ ਲਊ ਮੈਂ ਘਰ ਦਾ ਸਾਰਾ ਕੰਮ।
ਨਹੀਂ ਵਗ ਜਾ, ਜਾ ਕੇ ਕਰ ਲੈ ਕੰਮ। ਲੱਗ ਜਾਂਦੀ ਐ ਇੱਥੇ ਅੱਗੇ ਮੱਤਾਂ ਦਿੰਦੀ ਐ, ਮੈਂ ਦੱਸ ਦੂੰਗੀ। ਹੋਰ ਛਿੱਤਰਾਂ ਦਾ ਗਲ ਹਾਰ ਪਾਉ ਤੇਰੇ ਫਿਰ ਚੰਗਾ। ਦੱਸ ਦੂੰਗੀ ਮੈਂ। ਵੇ ਪੁੱਤ, ਆ ਗਿਆ ਖੇਤੋਂ?
ਹਾਂ ਮਾਤਾ, ਮੈਂ ਤਾਂ ਆ ਗਿਆ ਖੇਤੋਂ।
ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਮੈਂ।
ਬੋਲ ਮਾਤਾ।
ਵੇ ਪ੍ਰੀਤ ਦਾ ਕੋਈ ਫੋਨ ਫਾਨ ਨਹੀਂ ਆਇਆ, ਉਹਦਾ ਕੋਈ ਪਤਾ ਨਹੀਂ ਹੈਗਾ ਕਈ ਦਿਨਾਂ ਤੋਂ।
ਨਾ ਮਾਤਾ, ਤੂੰ ਮੈਨੂੰ ਅੱਜ ਦੱਸਦੀ ਐ?
ਵੇ ਹੋਰ, ਮੈਨੂੰ ਤਾਂ ਆਪ ਅੱਜ ਪਤਾ ਲੱਗਿਆ, ਉਹ ਵੀ ਮੈਂ ਪੁੱਛ ਲਿਆ ਉਹਨੂੰ ਤਾਂ ਪਤਾ ਲੱਗਿਆ ਮੈਨੂੰ।
ਸਵਾਹ ਸੱਤਾ ਚੁੱਲ੍ਹਿਆਂ ਦੀ, ਤੁਸੀਂ ਘਰ 'ਚ ਦੋ ਜਾਣੇ ਹੋ, ਮੈਂ ਤਾਂ ਕੰਮ ਤੇ ਨੂੜਿਆ ਰਹਿਣਾ ਸਾਰਾ ਦਿਨ, ਤੂੰ ਉਹਨੂੰ ਪੁੱਛ ਲੈਂਦੀ ਫੋਨ ਆਇਆ ਕਿ ਨਾ।
ਨਾ ਮੈਂ ਉਹਨੂੰ ਕੀ ਪੁੱਛਦੀ, ਉਹਦਾ ਦੱਸਣ ਦਾ ਫਰਜ਼ ਨਹੀਂ ਬਣਦਾ ਸੀ? ਮੈਂ ਤਾਂ ਆਪ ਸਾਰਾ ਦਿਨ ਕੰਮ ਦੇ ਫਾਹੇ ਟੰਗੀ ਰਹਿਨੀ ਆ।
ਟੰਗੀ ਰਹਿੰਦੀ ਆ ਫਾਹੇ, ਨਾਲੇ ਹੋਰ ਕੁਛ ਬੋਲ ਬੋਲ ਨਹੀਂ ਕੰਮ ਕਰਦੀ, ਦੋ ਜਾਣੇ ਹੋ ਘਰ 'ਚ।
ਲੈ ਦੱਸ, ਉਹ ਕਦੋਂ ਕਰਦੀ ਐ ਕੰਮ? ਅੱਜ ਜਿੱਦਣ ਦਾ ਪ੍ਰੀਤ ਗਿਆ ਨਾ, ਜਮੀ ਡੱਕਾ ਨਹੀਂ ਤੋੜ ਕੇ ਦੂਰਾ ਕਰਦੀ, ਉਹ ਨਹੀਂ ਕੋਈ ਕੰਮ ਕੁੰਮ ਕਰਦੀ ਹੈਗੀ।
ਨਾ ਇਹ ਕੀ ਮਤਲਬ, ਕੰਮ ਕਰੇ ਬਿਨਾ ਕੋਈ ਸਰਦਾ ਹੁੰਦਾ? ਤਿੰਨ ਜਾਣੇ ਆ ਘਰ 'ਚ, ਵੰਡ ਕੇ ਕਰ ਲਿਆ ਕਰੋ।
ਵੇ ਮੈਂ ਤਾਂ ਆਪਦਾ ਹੀ ਚੰਮ ਘਸਾਉਣ ਦਾ ਠੇਕਾ ਲਿਆ ਹੋਇਆ ਹੈ, ਉਹਦਾ ਮੈਨੂੰ ਕੋਈ ਭਾ ਨਹੀਂ ਵੀ ਉਹ ਮੇਰੇ ਨਾਲ ਕੰਮ ਕਰਾ ਦੇ ਮਾੜਾ ਮੋਟਾ।
ਨਾ ਕੰਮ ਕਿਉਂ ਨਹੀਂ ਕਰਦੀ? ਮੈਂ ਪੁੱਛਦਾ ਜਾ ਕੇ, ਕਿਸੇ ਨੇ ਕੁਛ ਕਹਿਤਾ?
ਨਾ ਨਾ, ਤੂੰ ਨਾ ਪੁੱਛੀ, ਮੈਂ ਆਪੇ ਪੁੱਛ ਲੂੰ। ਤੇਰਾ ਥੋੜੀ ਫਰਜ਼ ਬਣਦਾ ਪੁੱਛਣ ਦਾ, ਮੈਂ ਆਪ ਪੁੱਛੂੰਗੀ।
ਉਹ ਮਾਤਾ, ਤੇਰਾ ਵੀ ਨਹੀਂ ਪਤਾ ਲੱਗਦਾ, ਕਦੇ ਉੱਧਰ ਦੀ ਬਣ ਜਾਂਦੀ ਆ, ਕਦੇ ਇੱਧਰ ਦੀ।
ਵੇ ਜਿਹਦੇ ਤੱਕ ਮਤਲਬ ਹੋਵੇ ਨਾ, ਉਹਨੂੰ ਤਾਂ ਹੱਥ 'ਚ ਰੱਖਣਾ ਹੀ ਪੈਂਦਾ ਹੁੰਦਾ।
ਮਤਲਬ? ਕਿਹੜਾ ਮਤਲਬ?
ਮਤਲਬ ਹੈਗਾ ਪੁੱਤ ਆਪਾਂ ਨੂੰ, ਟਾਈਮ ਆਉਣ ਦੇ, ਤੈਨੂੰ ਟਾਈਮ ਆਉਣ ਤੇ ਹੀ ਦੱਸੂੰਗੀ ਮੈਂ ਗੱਲ।
ਉਹ ਫੇਰ ਵੀ ਮਾਤਾ ਪਤਾ ਤਾਂ ਲੱਗੇ ਵੀ ਕੀ ਮਤਲਬ ਹੈ ਤੇਰਾ।
ਵੇ ਮੈਂ ਤਾਂ ਕਹਿਨੀ ਆ ਚੰਗਾ ਕੰਮ ਲੋਟ ਆਇਆ ਆਪਣਾ। ਮੈਂ ਤੈਨੂੰ ਗੱਲ ਦੱਸਦੀ ਆਂ, ਉਰੇ ਨੂੰ ਹੋ।
ਨਾ ਨਾ ਮਾਤਾ, ਮੇਰੇ ਤੋਂ ਇਹ ਪਾਪ ਨਹੀਂ ਹੋਣਾ, ਮੈਂ ਨਹੀਂ ਐਂ ਕਰ ਸਕਦਾ।
ਵੇ ਮੇਰੀ ਗੱਲ ਤਾਂ ਸੁਣ ਲਾ, ਪਹਿਲੀ ਭੜਕ ਜਾਨਾ, ਪੈਰਾਂ ਤੇ ਤਾਂ ਜਮੀ ਨਹੀਂ ਪਾਣੀ ਪੈਣ ਦਿੰਦਾ ਤੂੰ।
ਨਾ ਹੁਣ ਤੂੰ ਮਾਤਾ ਇਹ ਪਾਪ ਕਰੇਂਗੀ? ਮੈਂ ਨਹੀਂ ਇਹ ਪਾਪ ਕਰ ਸਕਦਾ।
ਵੇ ਇਹਦੇ 'ਚ ਕੀ ਪਾਪ ਹੈ?
ਉਹ ਬਸ ਰਹਿਣ ਦੇ ਮਾਤਾ, ਮੈਂ ਨਹੀਂ ਕਰਨਾ ਇਹ ਕੰਮ।
ਵੇ ਤੇਰਾ ਘਰ ਵਸਦਾ ਹੋ ਜੂ, ਤੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਹੈ।
ਉਹ ਨਾ ਨਾ ਮਾਤਾ, ਮੇਰੇ ਤੋਂ ਨਹੀਂ ਆਏ ਹੋਣਾ। ਤੂੰ ਐਂ ਕਰ, ਹੁਣ ਨਾ ਮੇਰੇ ਵਾਸਤੇ ਚਾਹ ਦਾ ਕੱਪ ਬਣਾ ਤੇ ਨਾਲੇ ਛੇ ਸੱਤ ਕੱਪ ਹੋਰ ਬਣਾ ਦੀ, ਖੇਤ ਆਲੂ ਪੱਟੀ ਜਾਂਦੇ ਆ, ਉਹਨਾਂ ਵਾਸਤੇ ਲੈ ਕੇ ਜਾਣੀ ਹੈ। ਮੈਂ ਤਾਂ ਚਾਹ ਪੀਣ ਆਇਆ ਸੀ, ਹੋਰ ਹੀ ਗੱਲਾਂ ਲੈ ਕੇ ਬਹਿ ਗਈ।
ਬਣਾ ਦਿੰਨੀ ਆ। ਲੈ ਦੱਸ, ਐਡੀ ਕਿਹੜੀ ਗੱਲ ਆ? ਇਹੋ ਜਿਹਾ ਮੈਂ ਕੀ ਕਹਿਤਾ? ਮਾੜੀ ਮੋਟੀ ਗੱਲ ਸੁਣ ਤਾਂ ਲੈਂਦਾ ਮੇਰੀ। ਬਸ ਇਹ ਵੀ ਦਿਮਾਗ ਤੋਂ ਨਾ ਕੰਮ ਲੈਂਦਾ ਹੀ ਨਹੀਂ ਹੈਗਾ ਕਿ ਖੇਤ ਜਾਣਾ, ਖੇਤ ਜਾਣਾ, ਬਸ ਖੇਤ ਜੋਗਾ ਹੀ ਰਹਿ ਜੀ। ਮਾੜਾ ਮੋਟਾ ਵਿਆਹ ਕਰਾ ਕੇ ਕਿਸੇ ਬਿਲੇ ਲੱਗ ਜਾ। ਬਣਾ ਦੇ ਚਾਹ। ਪਤਾ ਤਾਂ ਬਥੇਰਾ ਕਰਾ ਲਿਆ ਉਹਦਾ, ਪਰ ਹੁਣ ਪਤਾ ਹੀ ਨਹੀਂ ਲੱਗ ਰਿਹਾ ਕੱਲ ਪਤਾ ਨਹੀਂ ਕੀ ਹੈ। ਕਿੱਥੇ ਜਾਵਾਂ ਤੇ ਕਿਹਨੂੰ ਕਹਾਂ ਮੈਂ?
ਮੰਮੀ ਜੀ, ਤੁਸੀਂ ਵੀਰ ਜੀ ਨੂੰ ਕਹਿ ਕੇ ਪ੍ਰੀਤ ਦਾ ਪਤਾ ਲਗਾ ਦਿੰਦੇ। ਨਾ ਕੋਈ ਉਹਨਾਂ ਦਾ ਫੋਨ ਆਇਆ, ਨਾ ਕੋਈ ਅਤਾ ਪਤਾ ਉਹਨਾਂ ਦਾ।
ਕੋਈ ਨਾ, ਕਹਿ ਦੂੰਗੀ, ਪਰ ਇੰਨੇ ਦਿਨ ਹੋ ਗਏ, ਫੋਨ ਕਿਉਂ ਨਹੀਂ ਕੀਤਾ ਉਹਨੇ? ਉਹਦਾ ਆਪਦਾ ਵੀ ਫਰਜ਼ ਬਣਦਾ ਸੀ ਵੀ ਫੋਨ ਕਰੇ ਤੈਨੂੰ।
ਕੀ ਪਤਾ ਮੰਮੀ ਜੀ ਉਹਨਾਂ ਨੇ ਫੋਨ ਕਿਉਂ ਨਹੀਂ ਕਰਿਆ। ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੇ, ਕਿੱਥੇ ਨੇ, ਕੋਈ ਅਤਾ ਪਤਾ ਨਹੀਂ ਹੈ। ਫਿਰ ਤੁਸੀਂ ਮੈਨੂੰ ਕਹਿ ਦਿੰਦੇ ਹੋ, ਆਪ ਤਾਂ ਤੁਸੀਂ ਗੋਲਦੇ ਨਹੀਂ।
ਗੌਰ ਦੇ ਕਿਉਂ ਨਹੀਂ? ਬਥੇਰਾ ਪਤਾ ਸੁੱਤਾ ਰਿਹਾ, ਕਿਤੋਂ ਪਤਾ ਹੀ ਨਹੀਂ ਲੱਗ ਰਿਹਾ। ਹੁਣ ਮੈਂ ਦੱਸ ਕੀ ਕਰਾਂ? ਪਤਾ ਤਾਂ ਤੇਰੇ ਪੇਕੇ ਨਹੀਂ ਲੈ ਰਹੇ, ਨਹੀਂ ਉਹ ਨਹੀਂ ਤੇਰਾ ਕੋਈ ਉੱਗ ਸੁੱਗ ਲੈਂਦੇ ਆ ਕੇ।
ਮੰਮੀ ਜੀ, ਪਤਾ ਕਿਉਂ ਨਹੀਂ ਲੈਂਦੇ? ਮੇਰੀ ਮੰਮੀ ਦਾ ਤਾਂ ਤਿੰਨ ਵਾਰੀ ਫੋਨ ਆਂਦਾ। ਤੁਹਾਨੂੰ ਪਤਾ ਉਹ ਬਿਮਾਰ ਰਹਿੰਦੇ ਨੇ, ਇੱਥੇ ਆ ਵੀ ਨਹੀਂ ਸਕਦੇ। ਤੇ ਵੀਰਾ ਉਹ ਤਾਂ ਵਿਚਾਰਾ ਇਕੱਲਾ ਹੈ। ਕਿੱਥੇ ਕਿੱਥੇ ਨਹੀਂ ਪਤਾ ਕਰਿਆ ਉਹਨਾਂ ਬਾਰੇ, ਪਰ ਕਿਤੋਂ ਪਤਾ ਹੀ ਨਹੀਂ ਲੱਗਿਆ ਕੁਛ।
ਅੱਛਾ, ਨਹੀਂ ਤੇਰੇ ਭਰਾ ਨੇ ਦੋ ਦਿਨ ਫਿਰ ਕੇ ਕੀ ਪਤਾ ਕਰ ਲਿਆ, ਝੱਟ ਤੜਫ ਉੱਠੀ। ਤੇ ਇੱਧਰ ਸਾਨੂੰ ਕਿੰਨਾ ਚਿਰ ਹੋ ਗਿਆ ਉਹਨੂੰ ਦੇਖਦੇ ਨੂੰ, ਸਾਡਾ ਕੁਛ ਨਹੀਂ ਹੈ।
ਮੰਮੀ ਜੀ, ਐਵੇਂ ਦੀ ਕੋਈ ਗੱਲ ਨਹੀਂ ਹੈ। ਮੈਨੂੰ ਪਤਾ ਹੈ, ਤੁਸੀਂ ਬਥੇਰੀ ਭੱਜ ਨੱਠ ਕੀਤੀ ਹੈ। ਜੇ ਭਰਾ ਨਹੀਂ ਭੱਜ ਨੱਠ ਕਰੂ ਤਾਂ ਹੋਰ ਕੌਣ ਕਰੂ? ਖੂਨ ਨੂੰ ਖੂਨ ਹੀ ਪਿਆਰਾ ਹੁੰਦਾ।
ਨਹੀਂ ਦੇਖ ਕਿਵੇਂ ਕਰਦੀ ਐ, ਜਿਵੇਂ ਇਹਦਾ ਭਰਾ ਹੀ ਭੱਜ ਨੱਠ ਕਰਦਾ ਹੋਵੇ। ਆਹੋ, ਅਸੀਂ ਕਾਹਨੂੰ ਭੱਜ ਨੱਠ ਕੀਤੀ ਐ? ਸਾਡਾ ਕਿਹੜਾ ਕੁਛ ਲੱਗਦਾ ਐ ਉਹ? ਸਿਆਣੇ ਐਵੇਂ ਨਹੀਂ ਕਹਿੰਦੇ ਵੀ ਜਿੰਨਾ ਮਰਜ਼ੀ ਕਿਸੇ ਦਾ ਕਰ ਲੋ, ਆਖਰਕਾਰ ਡੰਗ ਮਾਰ ਹੀ ਜਾਂਦੇ ਨੇ। ਉਹ ਕੰਮ ਤੂੰ ਕਰ ਰਹੀ ਐ ਸਾਡੇ ਨਾਲ।
ਨਹੀਂ ਨਹੀਂ ਮੰਮੀ ਜੀ, ਤੁਸੀਂ ਤਾਂ ਉਹੀ ਗੱਲਾਂ ਵਧਾਈ ਜਾਂਦੇ ਹੋ। ਮੈਂ ਤਾਂ ਸਰਸਰੀ ਜੀ ਗੱਲ ਕਰੀ ਹੈ।
ਹੂੰ, ਐਡੀ ਤਾਂ ਗੱਲ ਕਹਿਤੀ ਭਾਈ ਤੂੰ, ਹਲੇ ਕਹਿੰਦੀ ਮੈਂ ਸਰਸਰੀ ਗੱਲ ਕੀਤੀ ਐ। ਚੱਲ ਤੇਰੀ ਮਰਜ਼ੀ ਐ, ਸਾਡਾ ਤਾਂ ਫਰਜ਼ ਬਣਦਾ, ਉਹ ਅਸੀਂ ਕਰੀ ਜਾਂਦੇ ਆ।
ਮੰਮੀ ਜੀ, ਮੈਂ ਤਾਂ ਐਵੇਂ ਦੀ ਕੋਈ ਗੱਲ ਵੀ ਨਹੀਂ ਕੀਤੀ ਜਿਹਦੇ ਨਾਲ ਤੁਸੀਂ ਗੁੱਸਾ ਕਰੀ ਜਾਂਦੇ ਹੋ। ਇੱਕ ਤਾਂ ਪਹਿਲੇ ਹੀ ਉਹਨਾਂ ਦੀ ਟੈਨਸ਼ਨ ਵੱਡ ਵੱਡ ਖਾਈ ਜਾਂਦੀ ਆ, ਉਤੋਂ ਤੁਸੀਂ ਇਹੋ ਜਿਹੀ ਗੱਲ ਕਰਕੇ ਹੋਰ ਦਿਮਾਗ ਤੇ ਲੋਡ ਪਾਈ ਜਾਂਦੇ ਹੋ ਮੇਰੇ।
ਨਹੀਂ ਮੈਂ ਕੀ ਲੋੜ ਪਾਤਾ ਤੇਰੇ ਦਿਮਾਗ ਤੇ? ਤੇਰੇ ਸਾਹਮਣੇ ਅਸੀਂ ਤਾਂ ਉਦੋਂ ਦੀ ਭੱਜੇ ਫਿਰਦੇ ਆਂ ਵੀ ਕਿਤੋਂ ਪਤਾ ਲੱਗ ਜੇ। ਸਾਡਾ ਦਿਲ ਨਹੀਂ ਕਰਦਾ ਵੀ ਉਹ ਕਿਤੋਂ ਖਬਰਸਾਰ ਉਹਦੀ ਆ ਜੇ। ਮੈਂ ਵੀ ਮਾਂ ਆ ਉਹਦੀ। ਨਹੀਂ ਐਡੀ ਗੱਲ ਤਾਂ ਤੂੰ ਕਹਿ ਨਹੀਂ ਸਕਦੀ।
ਮੰਮੀ ਜੀ, ਜੇ ਮੈਨੂੰ ਪਤਾ ਹੁੰਦਾ ਨਾ ਵੀ ਇਹੋ ਜਿਹਾ ਕੁਝ ਹੋਣਾ, ਮੈਂ ਉਹਨਾਂ ਨੂੰ ਜਾਣ ਹੀ ਨਾ ਦਿੰਦੀ। ਮੈਂ ਤਾਂ ਉਹਨਾਂ ਨੂੰ ਕਿੰਨੀ ਵਾਰ ਰੋਕਿਆ ਸੀ ਵੀ ਮੇਰਾ ਦਿਲ ਘਬਰਾਈ ਜਾਂਦਾ, ਤੁਸੀਂ ਨਾ ਜਾਓ, ਜਿਹੜੀ ਦੋ ਰੋਟੀਆਂ ਖਾਣੀਆਂ ਉਰੇ ਹੀ ਖਾ ਲੈਂਦੇ ਆ, ਪਰ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ।
ਮੈਂ ਤਾਂ ਬਥੇਰਾ ਕਿਹਾ ਸੀ ਉਹਨੂੰ, ਧੱਕੇ ਨਾਲ ਗਿਆ। ਨਾਲੇ ਤੁਹਾਡੇ ਦੋਆਂ ਜੀਆਂ ਦੀ ਸਲਾਹ ਸੀ, ਮੈਨੂੰ ਕੀ ਪਤਾ ਸੀ। ਕਹਿੰਦੀ ਆ ਕਿ ਉਧਰ ਪੈਸਾ ਬਹੁਤ ਬਣਦਾ ਹੈ।
ਮੰਮੀ ਜੀ, ਮੇਰਾ ਵੀ ਕੋਈ ਕਸੂਰ ਨਹੀਂ ਹੈ, ਮੈਂ ਤਾਂ ਉਹਨਾਂ ਨੂੰ ਬਥੇਰਾ ਸਮਝਾਇਆ ਸੀ ਪਰ ਮੰਨੇ ਨਹੀਂ।
ਨਹੀਂ ਚੱਲ ਛੱਡ ਇਹ ਗੱਲਾਂ ਨੂੰ, ਤੂੰ ਨਾ ਚੁੱਪ ਕਰਕੇ ਕੰਮ ਕਾਰ ਕਰ ਲੈ ਕੋਈ। ਮੈਂ ਮਾੜਾ ਤੇਰੀ ਚਾਚੀ ਕੇ ਜਾਇਆ ਮਾਂ, ਕਰ ਲੈ ਕੋਈ ਕੰਮ ਧੰਦਾ।
ਕਿੱਥੇ ਦਿਲ ਕਰਦਾ ਘਰ ਦੇ ਕੰਮ ਕਰ ਕਰਨ ਨੂੰ ਵੀ।
ਉਹ ਹੁਣ ਦੱਸ ਵੀ ਕੀ ਕਰਾਂ? ਜੇ ਤੇਰੀ ਮੰਨਦਾ ਹੈ, ਤਾਂ ਵੀ ਮਰਦਾ ਹੈ, ਜੇ ਨਹੀਂ ਮੰਨਦਾ ਤਾਂ ਤਾਂ ਵੀ ਮਰਦਾ ਹੈ।
ਵੇ ਤੂੰ ਮਰਨ ਮਰਾਉਣ ਦੀਆਂ ਗੱਲਾਂ ਛੱਡ, ਜਿਹੜਾ ਕੁਛ ਮੈਂ ਕਹਿਣੀ ਆ ਆਪਣੇ ਭਲੇ ਵਾਸਤੇ ਕਹਿਣੀ ਆ, ਚੁੱਪਚਾਪ ਮੇਰੀ ਗੱਲ ਮੰਨ ਲਾ।
ਉਹ ਦੱਸ ਤਾਂ ਸਹੀ ਵੀ ਤੂੰ ਕੀ ਕਹਿਣੀ ਐ, ਕਦੇ ਲੋਕਾਂ 'ਚ ਮੂੰਹ ਕਾਲਾ ਨਾ ਕਰਾ ਦੀ।
ਵੇ ਮੈਂ ਕਮਲੀ ਥੋੜੀ ਆ, ਪ੍ਰੀਤ ਨੂੰ ਗਏ ਨੂੰ ਦੋ ਮਹੀਨੇ ਹੋ ਗਏ, ਡੇਢ ਮਹੀਨੇ ਤੋਂ ਉਹਦੀ ਕੋਈ ਉੱਗ ਸੁੱਗ ਨਹੀਂ ਹੈਗੀ।
ਉਹ ਉੱਗ ਸੁੱਗ ਤਾਂ ਨਹੀਂ ਹੈਗੀ ਬੇਬੇ, ਜੇ ਕਿਤੇ ਉਹਦਾ ਫੋਨ ਆ ਗਿਆ ਜਾਂ ਫਿਰ ਉਹ ਆਪ ਆ ਗਿਆ, ਫੇਰ ਦੱਸ ਕੀ ਕਰਾਂਗੇ?
ਫਿੱਟੇ ਮੂੰਹ ਤੇਰੇ, ਆਕੇ ਮੁਰਦਾ ਬੋਲੇ ਕੱਫਣ ਪਾੜੇ। ਅਹੀ ਜੀ ਭਾਖਿਆ ਕੱਢਣੀ ਸੀ ਮੂੰਹ ਚੋਂ, ਦੱਸ ਤਾਂ ਦਿੰਦਾ।
ਮੈਨੂੰ ਡਰ ਹੈ ਬੇਬੇ, ਕਿਤੇ ਫਸਾ ਨਾ ਦੇਈਂ। ਸਾਰੀ ਉਮਰ ਨਾ ਇਹਦੇ ਪੇਕਿਆਂ ਨੇ ਨਾ ਮੇਰਾ ਖੇੜਾ ਨਹੀਂ ਛੱਡਣਾ।
ਵੀ ਕੁਛ ਨਹੀਂ ਹੁੰਦਾ ਪੁੱਤ, ਜੋ ਕੁਛ ਮੈਂ ਸੋਚਿਆ ਹੋਇਆ ਨਾ, ਤੂੰ ਮੇਰੇ ਸੋਚੇ ਪਲਾਨ ਦੇ ਮੁਤਾਬਕ ਚੱਲੀ।
ਮੈਨੂੰ ਤਾਂ ਮਾਤਾ ਤੇਰੀ ਸਮਝ ਨਹੀਂ ਆਉਂਦੀ ਆ, ਤੇਰੀਆਂ ਪਲੈਨਿੰਗਾਂ ਨਾ ਕਦੇ ਮੇਰਾ ਢੂਹਾ ਕਟਵਾਉਣਗੀਆਂ। ਪਤਾ ਨਹੀਂ ਕੀ ਕੀ ਸੋਚਦੀ ਰਹਿੰਦੀ ਆ ਤੂੰ ਸਾਰਾ ਦਿਨ।
ਵੇ ਪੁੱਤ, ਉਹ ਇਸ ਘਰ ਦੀ ਅੱਧ ਦੀ ਮਾਲਕਣ ਹੈ, ਗੈਰ ਥੋੜੀ ਹੈ ਉਹ। ਕੁਛ ਸੋਚ ਸਮਝ ਕੇ ਹੀ ਮੈਂ ਕਹਿ ਰਹੀ ਹਾਂ ਤੈਨੂੰ।
ਉਹ ਤਾਂ ਠੀਕ ਆ ਮਾਤਾ, ਪਰ ਮੈਨੂੰ ਹੁਣ ਤੂੰ ਐਂ ਦੱਸ ਵੀ ਕਰਨਾ ਕੀ ਹੈ?
ਵੇ ਪੁੱਤ, ਮੁੰਡਿਆਂ ਕੋਲੇ ਤਾਂ ਸੌ ਤਰੀਕੇ ਹੁੰਦੇ ਨੇ। ਤੂੰ ਕਿਹਾ ਕਰ ਭਾਬੀ ਅੱਜ ਤੈਨੂੰ ਕਦੇ ਸੂਟ ਦਵਾ ਕੇ ਲਿਆਵਾਂ, ਚੱਲ ਮੇਕਅਪ ਦਵਾ ਕੇ ਲਿਆਵਾਂ, ਸੌਦਾ ਪੱਤਾ ਘਰ ਦਾ ਉਹਦੇ ਨਾਲ ਜਾ ਕੇ ਲੈ ਕੇ ਆਇਆ ਕਰ। ਇਹ ਤੇਰੀ ਡਿਊਟੀ ਹੈ, ਇਹ ਤੂੰ ਕਰਨਾ ਹੁਣ ਆਪਦੇ ਆਪ, ਇਹਨੂੰ ਤੂੰ ਯਾਦ ਰੱਖੀ।
ਉਹ ਤਾਂ ਠੀਕ ਆ ਮਾਤਾ, ਪਰ ਜੇ ਇਹ ਨਾ ਗਈ ਫੇਰ?
ਵੇ ਕਦੇ ਮੂੰਹੋਂ ਚੰਗਾ ਵੀ ਬੋਲ ਪਿਆ ਕਰ, ਇਹੀ ਜੀ ਪਾਖੇ ਕੱਢਦਾ ਰਹਿਣਾ ਤੂੰ। ਜਾਊਗੀ ਤੇਰੇ ਨਾਲ, ਜਾਊਗੀ ਕਿਉਂ ਨਹੀਂ?
ਬਸ ਠੀਕ ਹੈ ਫਿਰ ਮਾਤਾ।
ਵੇ ਮੇਰੀ ਗੱਲ ਸੁਣ ਲੈ, ਇਹਨੂੰ ਇਹ ਤਰੀਕੇ ਲੈ ਕੇ ਜਾਇਆ ਕਰ ਵੀ ਲੋਕ ਤੈਨੂੰ ਇਹਦੇ ਨਾਲ ਗਲਤੀ ਸਮਝਣ।
ਮਾਤਾ, ਹੈ ਤਾਂ ਸਾਲਾ ਰਿਸਕ ਹੀ ਹੈ। ਚੱਲ ਤੂੰ ਜਿਵੇਂ ਕਹਿਣੀ ਉਵੇਂ ਕਰ ਲੈਣਾ। ਨਾਲੇ ਹੁਣ ਮੈਂ ਨਾ ਡੈਰੀ ਤੋਂ ਦੁੱਧ ਲੈ ਕੇ ਆਉਣਾ ਹੈ, ਤੇ ਤੂੰ ਬੈਠ ਇੱਥੇ।
ਆਹੋ, ਜਾ ਲਿਆ ਜਾ ਕੇ। ਇਹੀ ਜੀ ਸਕੀਮ ਲੜਾਈ ਐ, ਹੁਣ ਕਰੂਗੀ ਕੰਮ। ਚਲੋ ਵਧੀਆ ਹੋਇਆ, ਸ਼ੁਕਰ ਮਾੜਾ ਮੋਟਾ ਮੰਨਿਆ ਤਾਂ ਸਹੀ। ਬੁਲਬੁਲ।
ਹਾਂਜੀ ਮੰਮੀ ਜੀ।
ਪੁੱਤ, ਕਦੇ ਤਾਂ ਗੌਰ ਕਰ ਲਿਆ ਕਰ, ਰਸੋਈ ਦਾ ਸਾਰਾ ਸੌਦਾ ਖਤਮ ਹੋਇਆ ਪਿਆ, ਉਹ ਲੈ ਕੇ ਆਉਣਾ।
ਫਿਰ ਮੰਮੀ ਜੀ ਜਾ ਜਾਂਦੇ ਤੁਸੀਂ ਬਾਜ਼ਾਰ।
ਨੀ ਕੁੜੇ, ਮੈਂ ਕਿੱਥੋਂ ਜਾਇਆ ਵਾਂ, ਮੇਰਾ ਤਾਂ ਹੱਡ ਹੱਡ ਟੁੱਟੀ ਜਾਂਦਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਨਾ ਬੁਖਾਰ ਜਾ ਹੋਵੇ। ਮੈਂ ਨਹੀਂ ਜਾ ਸਕਦੀ ਪੁੱਤ, ਤੂੰ ਵਗ ਜਾ ਟੋਨੀ ਨਾਲ।
ਮੈਂ ਮੈਂ ਮੰਮੀ ਜੀ, ਮੈਂ ਕਿਵੇਂ ਜਾ ਸਕਦੀ ਹਾਂ?
ਉਹ ਫੇਰ ਕੀ ਹੋ ਗਿਆ, ਵਗ ਜਾ ਤੂੰ, ਐਡੀ ਕਿਹੜੀ ਗੱਲ ਐ, ਸੌਦੇ ਹੀ ਲੈ ਕੇ ਆਉਣਾ ਹੈ। ਨਾ ਜੇ ਸੌਦਾ ਨਹੀਂ ਲਿਆਵਾਂਗੇ, ਖਾਵਾਂਗੇ ਕਿੱਥੋਂ? ਜਾ ਲਿਆ ਤੂੰ ਸੌਦਾ ਮੇਰਾ ਪੁੱਤ ਬਣ ਕੇ।
ਪਰ ਮੰਮੀ ਜੀ, ਮੈਂ ਨਹੀਂ ਜਾ ਸਕਦੀ, ਤੁਸੀਂ ਆਪੇ ਜਾਇਓ।
ਤੈਨੂੰ ਕੀ ਹੁੰਦਾ, ਤੂੰ ਵਗ ਜਾ। ਨਾਲੇ ਜੇ ਟੋਨੀ ਗਿਆ ਨਾ ਕੱਲਾ, ਉਹਨੇ ਅੱਧੀਆਂ ਚੀਜ਼ਾਂ ਭੁੱਲੇ ਆਉਣੀਆਂ ਨੇ, ਫੇਰ ਫੇਰ ਗੇੜਾ ਲੱਗੂਗਾ। ਜੇ ਤੂੰ ਜਾਏਂਗੀ ਤਾਂ ਸਾਰਾ ਸਮਾਨ ਆ ਜਾਊਗਾ, ਨਾਲੇ ਛੁੱਟੀ ਅੱਜ ਇਹਨੂੰ।
ਚਲੋ ਕੋਈ ਨਾ ਮੰਮੀ, ਵੇਖ ਲਓ ਤੁਸੀਂ।
ਲੈ ਵੇਖਣਾ ਕੀ ਐ, ਤੂੰ ਤਿਆਰ ਹੋ ਜਾ ਭਾਈ, ਜਾ ਵਗ ਜਾ।
ਮੰਮੀ ਜੀ, ਮੈਂ ਕਦੇ ਗਈ ਤਾਂ ਹੈ ਨਹੀਂ ਬਾਜ਼ਾਰ ਐਵੇਂ ਸੌਦਾ ਪੱਤਾ ਲੈਣ, ਜੀ ਜਾਂ ਨਹੀਂ ਕਰਦਾ ਜਾਣ ਨੂੰ।
ਜੇ ਬਾਹਰ ਨਿਕਲੇਂਗੀ ਤਾਂ ਮਨ ਕੁਛ ਹੋਰ ਹੋ ਜਾਊਗਾ ਤੇਰਾ, ਘਰੇ ਬੈਠੀ ਸਾਰਾ ਦਿਨ ਉਹੀ ਗੱਲਾਂ ਸੋਚੀ ਜਾਨੀ ਐ।
ਉਹ ਤਾਂ ਗੱਲ ਠੀਕ ਹੈ ਮੰਮੀ ਤੁਹਾਡੀ, ਪਰ ਲੋਕ ਕੀ ਕਹਿਣਗੇ?
ਕਿਉਂ, ਲੋਕਾਂ ਦਾ ਕੀ ਐ? ਨਾ ਅਸੀਂ ਆਪਦੇ ਘਰ ਦੇ ਕੰਮ ਨਹੀਂ ਕਰਨੇ? ਹੁਣ ਲੋਕਾਂ ਪਿੱਛੇ ਲੱਗ ਕੇ ਸਾਰੇ ਘਰ ਦੇ ਕੰਮ ਅਸੀਂ ਛੱਡ ਦਈਏ ਹੈਂ?
ਇਹ ਵੀ ਗੱਲ ਠੀਕ ਹੈ ਮੰਮੀ ਤੁਹਾਡੀ। ਤੁਸੀਂ ਐਂ ਕਰੋ, ਵੀਰ ਜੀ ਨੂੰ ਕਹਿ ਦਿਓ ਅਸੀਂ ਜਾ ਆਉਂਦੇ ਹਾਂ।
ਚੱਲ ਠੀਕ ਐ, ਕਹਿ ਦਿੰਨੀ ਆ ਮੈਂ ਉਹਨੂੰ। ਤੇ ਤੂੰ ਵੀ ਆ ਚੁੰਨੀ ਚਾਨੀ ਸੈੱਟ ਕਰ ਲੈ, ਪੈਰਾਂ 'ਚ ਨਾ ਕੋਈ ਵਧੀਆ ਜਿਹੀ ਚੱਪਲਾਂ ਪਾ ਲੈ, ਨਹੀਂ ਜੁੱਤੀ ਪਾ ਲੈ ਜਾ। ਹੁਣ ਆਊ ਬੋਤੀ ਬੋੜ ਹੇਠ।
ਐਂ ਕਰਦੀ ਆ, ਇਹਦੇ ਨਾਲ ਤਰੀਕੇ ਨਾਲ ਗੱਲ ਕਰਕੇ ਦੇਖਦੀ ਆ ਵੀ ਇਹ ਕਹਿੰਦੀ ਕੀ ਆ। ਬੁਲਬੁਲ, ਗੱਲ ਸੁਣ ਮੇਰੀ।
ਹਾਂਜੀ ਮੰਮੀ ਜੀ, ਆ ਦੋ ਕੁ ਭਾਂਡੇ ਰਹਿ ਗਏ ਮਾਂਜਣ ਵਾਲੇ, ਆਉਂਦੀ ਆ।
ਉਹ ਪਹਿਲਾਂ ਮੇਰੀ ਗੱਲ ਸੁਣ ਲੈ, ਤੜਕੇ ਨੂੰ ਮਾਂਜ ਲਈ ਭਾਂਡੇ, ਕਿਧਰ ਨਹੀਂ ਭਾਂਡਿਆਂ ਨੂੰ ਕੁਝ ਹੁੰਦਾ। ਉਰੇ ਆ, ਗੱਲ ਸੁਣ ਮੇਰੀ।
ਕੀ ਹੋਇਆ ਮੰਮੀ ਜੀ, ਕਿਉਂ ਰੌਲਾ ਪਾਇਆ ਤੁਸੀਂ?
ਰੌਲਾ ਨਾ ਪਾਵਾਂ ਤਾਂ ਹੋਰ ਕੀ ਕਰਾਂ? ਲੋਕ ਪਤਾ ਕੀ ਕਹਿੰਦੇ ਨੇ? ਕਹਿੰਦੇ ਪ੍ਰੀਤ ਦੀ ਵਹੁਟੀ ਨੇ ਟੋਨੀ ਨਾਲ ਵਿਆਹ ਕਰਾ ਲਿਆ।
ਹਾਏ ਮੈਂ ਮਰ ਜਾ, ਇਹ ਤੁਸੀਂ ਕੀ ਬੋਲੀ ਜਾਂਦੇ ਹੋ? ਤੁਸੀਂ ਆਪ ਸਿਆਣੇ ਹੋ, ਮਾੜਾ ਮੋਟਾ ਸੋਚ ਸਮਝ ਕੇ ਬੋਲੋ।
ਨਹੀਂ, ਮੈਂ ਥੋੜੀ ਬੋਲ ਰਹੀ ਆ, ਇਹ ਇਹ ਤਾਂ ਲੋਕ ਕਹਿ ਰਹੇ ਨੇ। ਮੈਂ ਤਾਂ ਤੈਨੂੰ ਲੋਕਾਂ ਦੀ ਕਹੀ ਕਹਾਈ ਗੱਲ ਦੱਸ ਰਹੀ ਆ ਵੀ ਪ੍ਰੀਤ ਦੀ ਵਹੁਟੀ ਨੇ ਟੋਨੀ ਨਾਲ ਵਿਆਹ ਕਰਾ ਲਿਆ। ਨਹੀਂ, ਲੋਕਾਂ ਦੇ ਕਿਹੜਾ ਮੂੰਹ ਫੜੇ ਜਾਂਦੇ ਨੇ, ਜਿਹੜਾ ਕੁਛ ਮੂੰਹ ਚ ਆਉਂਦਾ ਉਹੀ ਬਕ ਦਿੰਦੇ ਨੇ।
ਲੈ ਦੱਸ, ਲੋਕਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਮੈਂ ਐਵੇਂ ਕਿਵੇਂ ਕਰ ਸਕਦੀ ਆ? ਉਹ ਤਾਂ ਮੇਰੇ ਵੱਡੇ ਭਰਾਵਾਂ ਵਰਗਾ, ਜਮਾ ਨਹੀਂ ਸੋਚਦੇ ਹੈਗੇ ਬੋਲਣ ਤੋਂ ਪਹਿਲਾਂ।
ਦੇਖ ਬੁਲਬੁਲ, ਇਹ ਤਾਂ ਨਹੀਂ ਪਤਾ ਹੁਣ ਤੂੰ ਕੀ ਸਮਝਦੀ ਐ, ਪਰ ਲੋਕ ਤੈਨੂੰ ਟੋਨੀ ਦੀ ਦੂਜੀ ਘਰ ਵਾਲੀ ਕਹਿਣ ਲੱਗ ਗਏ।
ਇਹ ਨਹੀਂ ਹੋ ਸਕਦਾ, ਮੈਂ ਆਪ ਜਾ ਕੇ ਦੱਸਾਂਗੀ ਲੋਕਾਂ ਨੂੰ ਜਿਹੜੇ ਮੇਰੇ ਬਾਰੇ ਬਕਵਾਸ ਕਰਦੇ ਨੇ।
ਨਾ ਨਾ ਨਾ, ਦੇਖੀ ਕਿਤੇ ਆਪਦੇ ਪੈਰ ਆਪ ਕਹਾੜਾ ਮਾਰ ਲੈ। ਨਹੀਂ, ਲੋਕ ਤਾਂ ਪਹਿਲੀ ਨਹੀਂ ਮਾਣ।
ਮੰਮੀ ਜੀ, ਹੋਰ ਫਿਰ ਮੈਂ ਕੀ ਕਰਾਂ? ਮੈਂ ਤਾਂ ਆਪ ਹੀ ਪਹਿਲੇ ਦੁਖੀ ਬਹੁਤ ਆ, ਕਿਹਨੂੰ ਕਿਹਨੂੰ ਜਾ ਕੇ ਆਪਣੇ ਦੁੱਖ ਦੱਸਾਂ ਮੈਂ?
ਦੇਖ ਬੁਲਬੁਲ, ਇਹ ਗੱਲ ਤਾਂ ਨਾ ਹੁਣ ਜੰਗਲ 'ਚ ਲੱਗੀ ਅੱਗ ਵਾਂਗੂ ਫੈਲੀ ਪਈ ਐ ਵੀ ਟੋਨੀ ਨੇ ਆਪਦੀ ਭਾਬੀ ਨਾਲ ਵਿਆਹ ਕਰਾ ਲਿਆ। ਦੇਖ ਪੁੱਤ, ਦਾਗ ਤਾਂ ਤੈਨੂੰ ਹੁਣ ਲੱਗ ਹੀ ਗਿਆ, ਤੂੰ ਕੁਛ ਅੱਗੇ ਬਾਰੇ ਸੋਚ।
ਅੱਗੇ ਬਾਰੇ ਸੋਚਾਂ? ਅੱਗੇ ਬਾਰੇ ਮੈਂ ਕੀ ਸੋਚਣਾ? ਮੈਂ ਕੁਝ ਸਮਝੀ ਨਹੀਂ, ਤੁਸੀਂ ਕਹੀ ਕੀ ਜਾਂਦੇ ਹੋ?
ਉਹੀ ਗੱਲ ਤਾਂ ਮੈਂ ਤੈਨੂੰ ਕਦੋਂ ਦੀ ਸਮਝਾਉਣ ਲੱਗੀ ਪਈ ਆਂ, ਪਰ ਤੂੰ ਸਮਝਦੀ ਕੁਛ ਨਹੀਂ। ਤੂੰ ਨਾ ਟੋਨੀ ਨਾਲ ਪੱਕਾ ਵਿਆਹ ਕਰਾ ਲੈ ਤੇ ਇਸ ਘਰ ਦਾ ਚਿਰਾਗ ਪੈਦਾ ਕਰਕੇ ਦੇ। ਸਮਝ ਰਹੀ ਹੈ ਨਾ ਮੇਰੀ ਗੱਲ ਨੂੰ?
ਮੈਂ? ਪਰ ਮੈਂ ਕਿਵੇਂ ਵਿਆਹ ਕਰਵਾ ਸਕਦੀ ਆ? ਮੇਰਾ ਘਰ ਵਾਲਾ ਮੇਰੇ ਕੋਲ ਨਹੀਂ। ਰੱਬ ਕਰੇ ਉਹ ਤੰਦਰੁਸਤ ਹੋਣ ਤੇ ਛੇਤੀ ਘਰ ਵਾਪਸ ਆਉਣ, ਤਾਂ ਹੀ ਇਹ ਕੁਝ ਸੰਭਵ ਹੋ ਸਕਦਾ ਹੈ।
ਸਭ ਕੁਝ ਹੋ ਸਕਦਾ, ਹੋ ਕਿਉਂ ਨਹੀਂ ਸਕਦਾ? ਇਹ ਸਭ ਤੇਰੇ ਹੱਥ ਹੈ। ਲੋਕ ਤਾਂ ਹੁਣ ਤੈਨੂੰ ਟੋਨੀ ਦੀ ਵਹੁਟੀ ਕਹਿੰਦੇ ਹੀ ਨੇ, ਫਿਰ ਅਸੀਂ ਕਿਵੇਂ ਨਾ ਕਰ ਦਈਏ?
ਮੰਮੀ, ਮੈਂ ਪਹਿਲੇ ਬਹੁਤ ਵੱਡੇ ਸਦਮੇ 'ਚ ਆ, ਮੈਨੂੰ ਹੋਰ ਦੁਖੀ ਨਾ ਕਰੋ। ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਜਿਹਦੇ ਨਾਲ ਮੈਂ ਵਿਆਹ ਕੇ ਆਈ ਆ ਉਹਦੇ ਨਾਲ ਮੈਂ ਧੋਖਾ ਨਹੀਂ ਕਰ ਸਕਦੀ।
ਧੋਖਾ ਨਹੀਂ, ਧੋਖਾ ਤਾਂ ਤੇਰੇ ਨਾਲ ਉਹ ਕਰਕੇ ਗਿਆ ਜਿਹੜੀ ਇੰਨੇ ਮਹੀਨਿਆਂ ਤੋਂ ਤੇਰੀ ਜਾਤ ਨਹੀਂ ਪੁੱਛੀ। ਜੇ ਕੋਈ ਹੋਰ ਹੁੰਦੀ ਨਾ, ਕਦੋਂ ਦੀ ਘਰੋਂ ਕੱਢ ਦਿੰਦੀ। ਇਹ ਤਾਂ ਤੈਨੂੰ ਮੈਂ ਆਪਦੀ ਧੀ ਬਣਾ ਕੇ ਲਿਆਈ ਸੀ, ਤਾਂ ਹੀ ਇਸ ਘਰੇ ਰੱਖੀ ਬੈਠੀ ਆ।
ਪਰ ਮੰਮੀ।
ਨੀ ਪਰ ਪਰ ਕੁਛ ਨਹੀਂ, ਦਾਗ ਤਾਂ ਅਸੀਂ ਹੁਣ ਆਪਦੇ ਆਪ ਨੂੰ ਲਵਾਈ ਬੈਠੇ ਦੂਜੇ ਵਿਆਹ ਦਾ। ਤੇਰੇ ਕੋਲ ਹੋਰ ਕੋਈ ਹੱਲ ਨਹੀਂ।
ਬਸ ਇੱਕ ਰਾਤ ਦਾ ਸਮਾਂ ਤੇਰੇ ਕੋਲ, ਪਰ ਇੱਕ ਗੱਲ ਯਾਦ ਰੱਖੀ, ਮੈਂ ਤੇਰੇ ਮੂੰਹੋਂ ਨਾ ਨਹੀਂ ਸੁਣਨਾ ਚਾਹੁੰਦੀ। ਮੈਨੂੰ ਗਿੱਧਾ ਸਿਖਾਉਂਦੀ ਹੈ, ਇਹਨੂੰ ਪਤਾ ਹੀ ਨਹੀਂ ਵੀ ਮੈਂ ਕਿੱਥੋਂ ਕਿੱਥੋਂ ਤੱਕ ਆ।
ਹਾਏ ਰੱਬਾ, ਇਹ ਤੂੰ ਮੇਰੇ ਨਾਲ ਕੀ ਕੁਛ ਕਰੀ ਜਾਂਦਾ? ਮੈਂ ਤੇਰਾ ਕੀ ਮਾੜਾ ਕਰਤਾ? ਜਦੋਂ ਦੇ ਪ੍ਰੀਤ ਬਾਹਰ ਗਏ ਨੇ, ਉਦੋਂ ਦੇ ਤਾਂ ਮੈਂ ਜਮਾਂ ਹੀ ਇਕੱਲੀ ਹੋ ਗਈ, ਤੇ ਹੁਣ ਹੁਣ ਜਦੋਂ ਕੋਈ ਇਹਨਾਂ ਦਾ ਅਤਾ ਪਤਾ ਨਹੀਂ ਆਂਦਾ, ਉਦੋਂ ਦੀ ਤਾਂ ਮੈਂ ਜਮਾਂ ਹੀ ਮਰ ਮੁੱਕ ਗਈ। ਹੋ- ਤੇ ਹੁਣ ਹੁਣ ਮੇਰੇ ਨਾਲ ਜੋ ਕੁਛ ਹੋ ਰਿਹਾ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਿ ਮੇਰੀ ਜ਼ਿੰਦਗੀ 'ਚ ਚੱਲੀ ਕੀ ਜਾਂਦਾ ਹੈ। ਹੇ ਰੱਬਾ, ਤੂੰ ਹੀ ਮੈਨੂੰ ਦੱਸ, ਹੁਣ ਮੈਂ ਕੀ ਕਰਾਂ, ਕਿੱਥੇ ਜਾਵਾਂ?
ਕੀ ਹੋ ਗਿਆ, ਐ ਬੈਠੀ ਐ, ਰੋਈ ਕਿਉਂ ਜਾਨੀ ਐ?
ਨਹੀਂ ਮੰਮੀ, ਉਹ ਬਸ ਪ੍ਰੀਤ ਦੀ ਯਾਦ ਆਈ ਜਾਂਦੀ ਹੈ ਮੈਨੂੰ।
ਮੇਰੀ ਗੱਲ ਸੁਣ, ਬੀਤਿਆ ਸਮਾਂ ਭੁੱਲ ਜਾ, ਜੋ ਕੁਝ ਹੋ ਗਿਆ ਹੋ ਗਿਆ, ਤੂੰ ਆਪਦੀ ਅਗਲੀ ਜ਼ਿੰਦਗੀ ਬਾਰੇ ਸੋਚ।
ਪਰ ਮੰਮੀ ਜੀ, ਐਂ ਕਿਵੇਂ ਸੋਚਣਾ ਬੰਦ ਕਰਦਾ? ਸੋਚਣ ਲਈ ਤਾਂ ਕੁਝ ਬਚਿਆ ਹੀ ਨਹੀਂ, ਸਾਰੀ ਉਮਰ ਦਾ ਦੁੱਖ ਝੋਲੀ ਜੋ ਪੈ ਗਿਆ।
ਕੋਈ ਦੁੱਖ ਨਹੀਂ ਪਿਆ, ਜੋ ਮੈਂ ਤੈਨੂੰ ਰਾਤ ਕਿਹਾ ਸੀ ਉਹਦੇ ਬਾਰੇ ਸੋਚਿਆ? ਨਾਲੇ ਮੈਂ ਇੱਥੇ ਨਾ ਨਹੀਂ ਸੁਣਨ ਆਈ ਤੇਰੀ।
ਹੁਣ ਮੈਂ ਕੀ ਆਖਾਂ ਤੁਹਾਨੂੰ? ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਵੀ ਜਦੋਂ ਤੱਕ ਪ੍ਰੀਤ ਇੱਥੇ ਨਹੀਂ ਆਉਂਦੇ, ਉਦੋਂ ਤੱਕ ਮੈਂ ਕੋਈ ਫੈਸਲਾ ਨਹੀਂ ਲੈ ਸਕਦੀ, ਤੇ ਨਾ ਹੀ ਮੇਰੇ ਦਿਲ ਨੇ ਹਾਮੀ ਭਰੀ ਹੈ ਤੇ ਨਾ ਹੀ ਦਿਮਾਗ ਨੇ।
ਜੋ ਕਲੰਕ ਤੈਨੂੰ ਲੱਗ ਚੁੱਕਿਆ ਨਾ, ਹੋਰ ਕਿਤੇ ਤਾਂ ਤੂੰ ਜਾਣ ਜੋਗੀ ਰਹੀ ਨਹੀਂ। ਦੇਖ ਮੇਰੀ ਗੱਲ ਸੁਣ, ਟੋਨੀ ਨਾਲ ਵਿਆਹ ਕਰਾ ਲੈ, ਉਹਦੇ ਨਾਲ ਵਧੀਆ ਜ਼ਿੰਦਗੀ ਕੱਢ, ਹੋਰ ਤੇਰੇ ਕੋਲ ਇਹ ਤੋਂ ਬਿਨਾਂ ਕੋਈ ਚਾਰਾ ਨਹੀਂ।
ਵਧੀਆ ਜ਼ਿੰਦਗੀ ਦੀ ਗੱਲ ਕਰਦੇ ਹੋ ਮੰਮੀ ਤੁਸੀਂ? ਹੁਣ ਮੇਰੀ ਜ਼ਿੰਦਗੀ ਜ਼ਿੰਦਗੀ ਨਹੀਂ ਰਹੀ, ਨਰਕ ਬਣ ਚੁੱਕੀ ਹੈ ਮੇਰੀ ਜ਼ਿੰਦਗੀ। ਬਸ ਕੱਲੇ ਸਾਈਂ ਚੱਲਦੇ ਆ ਮੇਰੇ, ਮੇਰੀ ਰੂਹ ਤਾਂ ਕਿਤੇ ਹੋਰ ਹੀ ਉੱਟ-ਪੁੱਟ ਗਈ।
ਅਹੀਆਂ ਜਿਹੀਆਂ ਗੱਲਾਂ ਨਾ ਕਰ, ਮੈਨੂੰ ਤੇਰੇ ਤੋਂ ਇਸ ਘਰ ਦਾ ਚਿਰਾਗ ਚਾਹੀਦਾ। ਹੁਣ ਤਾਂ ਮੇਰਾ ਮੁੰਡਾ ਵੀ ਬਦਨਾਮ ਹੋ ਗਿਆ, ਤੇਰੇ ਨਾਲ ਨਾਂ ਜੁੜ ਗਿਆ ਉਹਦਾ। ਇਸ ਪਿੰਡ ਵਿੱਚ ਥੂ ਥੂ ਹੋਈ ਪਈ ਐ ਤੁਹਾਡੀਆਂ ਗੱਲਾਂ ਕਰਕੇ। ਮੇਰੀ ਗੱਲ ਸੁਣ, ਜੇ ਚੰਗੀ ਚਾਹੁੰਦੀ ਐ ਨਾ ਤਾਂ ਹਾਂ ਕਰ ਦੇ।
ਮੰਮੀ, ਮੈਂ ਤੁਹਾਡੇ ਸਾਹਮਣੇ ਹੱਥ ਜੋੜਦੀ ਆਂ, ਹੋਰ ਮੈਂ ਕਰ ਵੀ ਕੀ ਸਕਦੀ ਆਂ? ਮੈਂ ਤਾਂ ਸਿਰਫ ਇੱਕ ਜਿੰਦਾ ਲਾਸ਼ ਹਾਂ। ਮੈਂ ਤਾਂ ਤੁਹਾਨੂੰ ਕਿੰਨੀ ਵਾਰੀ ਮਨਾ ਕਰਿਆ, ਪਰ ਤੁਸੀਂ ਉਹ ਮੇਰਾ ਧੱਕੇ ਨਾਲ ਵਿਆਹ ਕਰਵਾਈ ਜਾਂਦੇ ਹੋ।
ਨਾ ਤੂੰ ਮੇਰੇ ਨਾਲ ਜ਼ਬਾਨ ਲੜਾਉਣੀ ਐ? ਅੱਜ ਤਾਂ ਤੈਨੂੰ ਇੱਕ ਪਾਸਾ ਕਰਨਾ ਹੀ ਪਊਗਾ, ਜਾਂ ਤਾਂ ਟੋਨੀ ਨਾਲ ਵਿਆਹ ਕਰਾ ਲੈ ਜਾਂ ਫਿਰ ਇਸ ਘਰੋਂ ਨਿਕਲ ਜਾ।
ਸਹੀ ਕਿਹਾ ਸਿਆਣਿਆਂ ਨੇ, ਮਤਰੇਏ ਕਦੇ ਆਪਦੇ ਨਹੀਂ ਹੁੰਦੇ।
ਨਹੀਂ, ਤੂੰ ਮੇਰੇ ਨਾਲ ਜ਼ਬਾਨ ਲੜਾਉਣੀ ਐ?
ਪ੍ਰੀਤ, ਮੇਰਾ ਪ੍ਰੀਤ ਆ ਗਿਆ।
ਬੁਲਬੁਲ, ਤੂੰ ਕਿਉਂ ਰੋਈ ਜਾਨੀ ਐ? ਮਾਤਾ, ਆਹ ਕਿਹੜੀ ਗਲਤੀ ਦਾ ਥੱਪੜ ਹੈ? ਦੱਸੇਂਗੀ ਮੈਨੂੰ ਕੀ ਹੋਇਆ?
ਕੁਛ ਨਹੀਂ, ਬਸ ਉਹ ਅਮ,
ਬੁਲਬੁਲ, ਤੂੰ ਰੋਨੀ ਕਿਉਂ? ਆਹ ਦੇਖ, ਮੈਂ ਆ ਗਿਆ ਨਾ।
ਪ੍ਰੀਤ, ਤੁਸੀਂ ਕਿੱਥੇ ਚਲੇ ਗਏ ਸੀ ਮੈਨੂੰ ਇੱਥੇ ਇਕੱਲੀ ਨੂੰ ਛੱਡ ਕੇ?
ਦੱਸਦਾ ਬੁਲਬੁਲ। ਮਾਤਾ, ਬਾਈ ਕਿੱਥੇ ਐ?
ਹਾਂ ਉਹ ਉਹ- ਉਹ ਤਾਂ ਪਿੰਡ 'ਚ ਹੀ ਹੋਣਾ। ਹਾਂ।
ਮਾਤਾ, ਤੁਸੀਂ ਚੰਗੀ ਨਹੀਂ ਕੀਤੀ ਮੇਰੇ ਨਾਲ। ਬਗਾਨਾ ਖੂਨ ਬਗਾਨਾ ਹੀ ਰਹਿਣਾ। ਐਡਾ ਵੱਡਾ ਧੋਖਾ ਮੇਰੇ ਨਾਲ।
ਧੋਖਾ? ਕਿਹੜਾ ਧੋਖੇ ਦੀ ਗੱਲ ਕਰਦੇ ਹੋ ਤੁਸੀਂ?
ਤੈਨੂੰ ਪਤਾ ਬੁਲਬੁਲ, ਜਦੋਂ ਮੈਂ ਤੈਨੂੰ ਫੋਨ ਕੀਤਾ ਸੀ ਵੀ ਮੈਂ ਕਿਸੇ ਹੋਰ ਸ਼ਹਿਰ ਸ਼ਿਫਟ ਹੋਣਾ, ਬਾਈ ਨੇ ਉਸ ਏਜੰਟ ਨੂੰ ਫੋਨ ਕਰਤਾ। ਉਸ ਏਜੰਟ ਨੇ ਮੈਨੂੰ ਕਿਸੇ ਹੋਰ ਸ਼ਹਿਰ ਭੇਜਤਾ ਤੇ ਮੇਰਾ ਫੋਨ ਵੀ ਖੋਹ ਲਿਆ। ਪਤਾ ਨਹੀਂ ਐਨੇ ਮਹੀਨੇ ਮੈਨੂੰ ਕਿੱਥੇ ਰੱਖਿਆ। ਨਾ ਮੈਂ ਬਾਹਰ ਨਿਕਲਣ ਜੋਗਾ ਤੇ ਨਾ ਮੈਂ ਕੋਈ ਸੁਨੇਹਾ ਭੇਜ ਸਕਦਾ ਸੀ।
ਕੀ? ਇਹ ਕੀ ਕਹੀ ਜਾਂਦੇ ਹੋ ਤੁਸੀਂ?
ਹਾਂ ਬੁਲਬੁਲ, ਇਹ ਸੱਚ ਹੈ। ਇਹਨਾਂ ਦੇ ਮਨ 'ਚ ਨਾ ਬੇਈਮਾਨੀ ਆ ਗਈ ਸੀ। ਇਹਨਾਂ ਨੇ ਆਪਦੇ ਪੁੱਤ ਦਾ ਘਰ ਵਸਾਉਣ ਖਾਤਰ ਮੈਨੂੰ ਬਾਹਰ ਜਾਣ ਦਾ ਜਰੀਆ ਬਣਾ ਲਿਆ।
ਮੰਮੀ ਜੀ, ਆ ਕੀ ਕੀਤਾ ਤੁਸੀਂ? ਐਡਾ ਵੱਡਾ ਧੋਖਾ ਕਰਿਆ ਤੁਸੀਂ।
ਹੂੰ ਬੁਲਬੁਲ, ਹੁਣ ਇਹਨਾਂ ਨੇ ਕੀ ਬੋਲਣਾ? ਹੁਣ ਮੈਂ ਜੋ ਆ ਗਿਆ। ਉਹ ਕਹਿੰਦੇ ਨੇ ਨਾ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਪਰ ਪ੍ਰੀਤ, ਜੇ ਤੁਹਾਨੂੰ ਕੁਝ ਹੋ ਜਾਂਦਾ, ਮੈਂ ਕਿੱਥੇ ਜਾਂਦੀ? ਮੇਰਾ ਕੀ ਬਣਦਾ?
ਬੁਲਬੁਲ, ਮੈਂ ਤਾਂ ਉਸ ਆਦਮੀ ਦਾ ਭਲਾ ਚਾਹੁੰਦਾ ਵੀ ਉਹਨੇ ਮੇਰੇ ਤੇ ਰਹਿਮ ਕੀਤਾ ਤੇ ਮੈਨੂੰ ਇੱਧਰ ਨੂੰ ਚੜਾਤਾ। ਇਹਨਾਂ ਨੇ ਤਾਂ ਕੋਈ ਮਾਰਨ 'ਚ ਮੈਨੂੰ ਕਸਰ ਵੀ ਨਹੀਂ ਛੱਡੀ ਸੀ।
ਹਾਂ ਪ੍ਰੀਤ, ਤੂੰ ਜੋ ਕੁਛ ਕਹਿ ਰਿਹਾ ਸੱਚ ਕਹਿ ਰਿਹਾ। ਗਲਤੀ ਤਾਂ ਸਭ ਤੋਂ ਬਹੁਤ ਵੱਡੀ ਹੋਈ ਹੈ। ਮੈਂ ਚਾਹੁੰਦੀ ਸੀ ਵੀ ਟੋਨੀ ਦਾ ਵਿਆਹ ਬੁਲਬੁਲ ਨਾਲ ਹੋ ਜੇ। ਮੈਂ ਤਾਂ ਤੇਥੋਂ ਮਾਫੀ ਮੰਗਣ ਜੋਗੀ ਵੀ ਨਹੀਂ ਹੈਗੀ।
ਮਾਂ, ਮੈਨੂੰ ਤਾਂ ਨਾ ਏਅਰਪੋਰਟ ਤੇ ਫੋਨ ਆ ਗਿਆ ਸੀ ਵੀ ਤੁਹਾਡੇ ਘਰੇ ਆਹ ਕੁਛ ਚੱਲੀ ਜਾਂਦਾ, ਤਾਂ ਹੀ ਮੈਂ ਆਇਆ। ਬੇਬੇ, ਜੇ ਤੂੰ ਮੈਥੋਂ ਮਾਫੀ ਮੰਗੇਂਗੀ ਨਾ, ਮੈਂ ਤੈਨੂੰ ਤਾਂ ਵੀ ਮਾਫ ਨਹੀਂ ਕਰਨਾ।
ਪ੍ਰੀਤ, ਇਹਨਾਂ ਨੇ ਤਾਂ ਮੈਨੂੰ ਜਮਾ ਮਾਰ ਸੁੱਟਿਆ ਸੀ। ਮੇਰੀ ਲਾਸ਼ ਤਾਂ ਕੀ, ਪਿੰਜਰ ਤੱਕ ਨਹੀਂ ਲੱਭਣਾ ਸੀਗਾ ਜੇ ਤੁਸੀਂ ਨਾ ਆਉਂਦੇ।
ਬੁਲਬੁਲ, ਤੂੰ ਟੈਨਸ਼ਨ ਨਾ ਲੈ। ਹੁਣ ਮੈਂ ਤੈਨੂੰ ਇੱਥੇ ਛੱਡ ਕੇ ਨਹੀਂ ਜਾਂਦਾ, ਆਪਾਂ ਕਿਤੇ ਹੋਰ ਰਹਿਣ ਲੱਗਾਂਗੇ। ਇਸ ਘਰ 'ਚ ਨਹੀਂ ਰਹਿਣਾ ਬੁਲਬੁਲ ਆਪਾਂ ਹੁਣ। ਤੂੰ ਐਂ ਕਰ, ਆਪਣੇ ਕੱਪੜੇ ਪੈਕ ਕਰ ਤੇ ਆਪਾਂ ਇੱਥੋਂ ਚੱਲਣਾ।
ਨਾ ਨਾ ਪੁੱਤ, ਇਸ ਘਰ ਚੋਂ ਨਾ ਜਾਈਂ। ਮੈਂ ਤੇ ਟੋਨੀ ਜਮੀ ਇਕੱਲੇ ਰਹਿ ਜਾਂਗੇ।
ਨਾ ਮਾਂ, ਹੁਣ ਨਾ ਤੂੰ ਕੁਛ ਬੋਲ, ਸਾਡੀ ਇਸ ਘਰ 'ਚ ਕੋਈ ਜਗ੍ਹਾ ਨਹੀਂ। ਤੂੰ ਕਦੇ ਮੈਨੂੰ ਆਪਦਾ ਪੁੱਤ ਸਮਝਿਆ ਹੀ ਨਹੀਂ ਸੀ। ਤੇਰਾ ਸਿਰਫ ਟੋਨੀ ਪੁੱਤ ਹੈ ਤੇ ਤੂੰ ਉਹਨੂੰ ਰੱਖ। ਅਸੀਂ ਇਸ ਘਰ 'ਚ ਨਹੀਂ ਰਹਿਣਾ ਮਾਂ, ਤੇ ਨਾ ਹੀ ਸਾਨੂੰ ਹੁਣ ਰੋਕੀ, ਤੇ ਨਾ ਹੀ ਸਾਨੂੰ ਆਪਦੀ ਸ਼ਕਲ ਦਿਖਾਈ, ਤੇ ਨਾ ਹੀ ਤੈਨੂੰ ਅਸੀਂ ਆਪਦੀ ਦਿਖਾਈਏ।
ਨਾ ਪ੍ਰੀਤ, ਨਾ।
ਨਾ ਮਾਂ, ਹੁਣ ਨਾ ਰੋ।
ਪ੍ਰੀਤ, ਜਾਈ ਨਾ ਪ੍ਰੀਤ।
ਬਹੁਤ ਵੱਡਾ ਧੋਖਾ ਕੀਤਾ ਤੁਸੀਂ ਸਾਡੇ ਨਾਲ।
ਹਾਏ ਰੱਬਾ, ਮੈਂ ਆ ਕੀ ਕਰ ਬੈਠੀ? ਆਪਦੇ ਹੱਥੀਂ ਆਪਦੇ ਘਰ ਨੂੰ ਅੱਗ ਲਾ ਬੈਠੀ ਮੈਂ। ਆਪਦੇ ਮਤਲਬ ਲਈ ਮੈਂ ਆਪਦਾ ਇੱਕ ਪੁੱਤ ਘਰੋਂ ਕੱਢਤਾ। ਨਾ ਨਾ, ਹਾਏ ਰੱਬਾ।